ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P ਚੁਤਾਲੀ ਆਫ ਦੋ ਹਜ਼ਾਰ ਚੌਵੀ ਕੇਸ ਵਿੱਚ ਪੇ ਅਨੋਮਲੀ ਸੰਬੰਧੀ ਸਾਰੇ ਡਿਪਾਰਟਮੈਂਟ ਹੈਡਸ ਤੇ ਸੈਕਟਰੀਜ਼ ਨੂੰ ਫਾਈਨਾਂਸ ਡਿਪਾਰਟਮੈਂਟ ਪੰਜਾਬ ਦੁਆਰਾ ਲਿਖੇ ਇੱਕ ਪੱਤਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਛੇ ਤਨਖਾਹ ਕਮਿਸ਼ਨ ਦੀ ਰਿਪੋਰਟ ਦਾ ਪਹਿਲਾ ਭਾਗ ਤਾਂ ਪਿਛਲੀ ਕਾਂਗਰਸ ਸਰਕਾਰ ਦੁਆਰਾ ਜੁਲਾਈ ਵੀਹ ਸੌ ਇੱਕੀ ਵਿੱਚ ਹੀ ਜਾਰੀ ਕਰ ਦਿੱਤਾ ਗਿਆ ਸੀ, ਪਰੰਤੂ ਇਸ ਰਿਪੋਰਟ ਦਾ ਦੂਜਾ ਭਾਗ ਅਜੇ ਤੱਕ ਵੀ ਰੋਕ ਕੇ ਰੱਖਿਆ ਗਿਆ ਹੈ ਤੇ ਇਸ ਨੂੰ ਪਬਲਿਕ ਨਹੀਂ ਕੀਤਾ ਗਿਆ। ਇਸੇ ਲਈ ਹੀ ਮੁਲਾਜ਼ਮ ਜਿੱਥੇ ਸੈਂਤੀ ਪ੍ਰਕਾਰ ਦੇ ਖੋਏ ਹੋਏ ਭੱਤੇ ਬਹਾਲ ਕਰਾਉਣ ਦੀ ਜ਼ੋਰਦਾਰ ਮੰਗ ਕਰ ਰਹੇ ਹਨ, ਉੱਥੇ ਛੇਵੇਂ ਤਨਖਾਹ ਕਮਿਸ਼ਨ ਦੁਆਰਾ ਏ ਸੀ ਪੀ ਸਕੀਮ ਲਾਗੂ ਨਾ ਕਰਨ ਕਰਕੇ ਵੀ ਮੁਲਾਜ਼ਮਾਂ ਦਾ ਸਰਕਾਰ ਪ੍ਰਤੀ ਵਿਆਪਕ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਇਲਾਵਾ ਪੇ ਅਨੋਮਲੀ ਦਾ ਮੁੱਦਾ ਵੀ ਜਿਉਂ ਦਾ ਤਿਉਂ ਪੈਂਡਿੰਗ ਹੈ। ਗੌਰਮਤਲਬ ਹੈ ਕਿ ਪੰਜਾਬ ਸਰਕਾਰ ਨੇ ਮਿਤੀ ਬਾਈ ਅੱਠ ਵੀਹ ਸੌ ਉੱਨੀ ਨੂੰ ਇੱਕ ਪੱਤਰ ਜਾਰੀ ਕਰਕੇ ਸਪਸ਼ਟ ਕੀਤਾ ਸੀ ਕਿ ਜੇਕਰ ਕਿਸੇ ਜੂਨੀਅਰ EMPLOYEE ਦੀ ਤਨਖਾਹ ਕਿਸੇ ਸੀਨੀਅਰ EMPLOYEE ਨਾਲੋਂ ਵੱਧ ਜਾਂਦੀ ਹੈ, ਤਾਂ ਇਸ ਹਾਲਤ ਵਿੱਚ ਸੀਨੀਅਰ EMPLOYEE ਨੂੰ ਪੇ ਦਾ ਇੱਕ ਸਟੈਪ ਅਪ ਦਾ ਲਾਭ ਦਿੱਤਾ ਜਾਂਦਾ ਹੈ। ਹੁਣ ਇਸ ਅਨੋਮਲੀ ਨੂੰ ਦੂਰ ਕਰਨ ਹਿੱਤ ਅਨੋਮਲੀ ਕਮੇਟੀ ਦੀ ਰਿਪੋਰਟ ਆਉਣੀ ਅਜੇ ਪੈਂਡਿੰਗ ਹੈ, ਪਰੰਤੂ ਇੱਕ C W P ਚੁਤਾਲੀ ਆਫ ਦੋ ਹਜ਼ਾਰ ਚੌਵੀ ਸੰਬੰਧੀ ਵਿੱਤ ਵਿਭਾਗ ਪੰਜਾਬ ਵੱਲੋਂ ਮਿਤੀ ਨੌਂ ਪੰਜ ਵੀਹ ਸੌ ਪੱਚੀ ਨੂੰ ਸਾਰੇ ਚੀਫ ਸਕੱਤਰਾਂ, Financial Commissioner, Principal Secretaries Administrative to Government of Punjab, ਸਾਰੇ ਡਿਪਟੀ ਕਮਿਸ਼ਨਰਾਂ ਤੇ Registrar Punjab and Haryana High Court ਨੂੰ ਇੱਕ ਪੱਤਰ ਲਿਖ ਕੇ ਪੇ ਅਨੋਮਲੀ ਸੰਬੰਧੀ ਜਾਣਕਾਰੀ ਦਿੱਤੀ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਪੱਤਰ ਵਿੱਚ ਮੁੱਖ ਜਾਣਕਾਰੀ ਕੀ ਦਿੱਤੀ ਗਈ ਹੈ। ਇਸ ਵਿੱਚ ਲਿਖਿਆ ਗਿਆ ਹੈ, The government has implemented the recommendation of Sixth Punjab Pay Commission with effect from first January two thousand sixteen. As the new A C P scheme for state government employees is still under consideration, it has been decided to keep all cases involving pay anomalies between senior and junior employees on hold until a final decision regarding the new A C P scheme is taken by the government.
ਇਹਦਾ ਭਾਵ ਇਹ ਹੈ ਕਿ ਪੱਤਰ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਭਾਵੇਂ ਸਰਕਾਰ ਨੇ ਛੇਵੇਂ ਤਨਖਾਹ ਕਮਿਸ਼ਨ ਨੂੰ ਇੱਕ ਇੱਕ ਵੀਹ ਸੌ ਸੋਲਾਂ ਤੋਂ ਲਾਗੂ ਕਰ ਦਿੱਤਾ ਸੀ, ਪਰੰਤੂ ਕਿਉਂਕਿ ਨਵੀਂ ਏ ਸੀ ਪੀ ਸਕੀਮ ਸੰਬੰਧੀ ਅਜੇ ਤੱਕ ਸਰਕਾਰ ਦੁਆਰਾ ਕੋਈ ਫਾਈਨਲ ਫੈਸਲਾ ਨਹੀਂ ਲਿਆ ਗਿਆ, ਇਸ ਲਈ ਫਿਲਹਾਲ ਸੀਨੀਅਰ EMPLOYEE ਨੂੰ ਸੈਲਰੀ ਸੰਬੰਧੀ ਸਟੈਪ ਅਪ ਦੇਣ ਦਾ ਫੈਸਲਾ ਅਜੇ ਔਨ ਹੋਲਡ ਰੱਖਿਆ ਹੋਇਆ ਹੈ। ਭਾਵ ਕਿ ਇਸ ਨੂੰ ਉਦੋਂ ਤੱਕ ਲਾਗੂ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਨਵੀਂ ਏ ਸੀ ਪੀ ਸਕੀਮ ਸੰਬੰਧੀ ਸਰਕਾਰ ਦੁਆਰਾ ਕੋਈ ਫਾਈਨਲ ਫੈਸਲਾ ਨਹੀਂ ਲੈ ਲਿਆ ਜਾਂਦਾ। ਸੋ ਫਿਲਹਾਲ ਉਹ ਮੁਲਾਜ਼ਮ ਜਿਹੜੇ ਕਿ ਇੱਕ ਇੰਕਰੀਮੈਂਟ ਦੀ ਉਡੀਕ ਕਰ ਰਹੇ ਹਨ, ਕਿਉਂਕਿ ਉਹਨਾਂ ਦੀ ਪੇ ਜੂਨੀਅਰ EMPLOYEE ਤੋਂ ਘੱਟ ਰਹਿ ਗਈ ਹੈ, ਉਹਨਾਂ ਨੂੰ ਅਜੇ ਸਰਕਾਰ ਦੁਆਰਾ ਨਵੀਂ ਏ ਸੀ ਪੀ ਸਕੀਮ ਸੰਬੰਧੀ ਸਰਕਾਰ ਦੁਆਰਾ ਲਏ ਜਾਣ ਵਾਲੇ ਫਾਈਨਲ ਫੈਸਲੇ ਤੱਕ ਇੰਤਜ਼ਾਰ ਕਰਨਾ ਹੋਵੇਗਾ। ਵੈਸੇ ਸੋਚਿਆ ਜਾਵੇ ਤਾਂ ਮੌਜੂਦਾ ਸਰਕਾਰ ਫੈਸਲੇ ਲੈਣ ਵਿੱਚ ਕੁਝ ਜ਼ਿਆਦਾ ਹੀ ਦੇਰੀ ਕਰ ਰਹੀ ਹੈ, ਜਿਸ ਕਾਰਨ ਬਹੁਤ ਸਾਰੇ ਮੁਲਾਜ਼ਮ ਬੜੀ ਬੇਸਬਰੀ ਨਾਲ ਇੱਕ ਸੈਲਰੀ ਸਟੈਪ ਅਪ ਮਿਲਣ ਦਾ ਇੰਤਜ਼ਾਰ ਕਰ ਰਹੇ ਹਨ। ਇਸ ਬਾਰੇ ਅਜੇ ਅਨਿਸ਼ਚਿਤਤਾ ਹੀ ਬਣੀ ਹੋਈ ਹੈ ਕਿ ਸਰਕਾਰ ਪਤਾ ਨਹੀਂ ਕਦੋਂ ਇਹ ਇੱਕ ਅਤੀ ਮਹੱਤਵਪੂਰਨ ਫੈਸਲਾ ਲਵੇਗੀ ਤੇ ਸੀਨੀਅਰ ਮੁਲਾਜ਼ਮਾਂ ਨੂੰ ਇੱਕ ਸਟੈਪ ਅਪ ਦੇ ਕੇ ਉਹਨਾਂ ਦੀ ਉਡੀਕ ਨੂੰ ਖਤਮ ਕਰੇਗੀ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।